ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਅੱਜ ਚੱਲੇ ਹਾਂ ਬੁਢਲਾਡੇ ਸ਼ਹਿਰ।
ਤੇਰੇ ਵਾਲੀ ਚੱਪਲ ਚੱਪਲ ਜੀ ਚੱਪਲ ਜੀ ਤੇਰੀ ਉਹ ਚ ਫਿਰਦੀ
ਸਾਡੇ ਨਾਲ ਨੇ ਨਵੇਂ ਮੈਨੇਜਰ ਸਾਹਿਬ, ਇਹ ਨਵੇਂ ਨਵੇਂ ਉੱਠਿਆ ਮੈਨੇਜਰੀ 'ਚ। ਅੱਜ ਅਸੀਂ ਚੱਲਿਆਂਗੇ ਅਕਾਊਂਟ ਖੁਲਾਉਣ।
ਖਾਤਾ ਖਰਾਬ
ਇਹਦਾ ਬਾਬੇ ਕੋਈ ਪਿੰਡ ਕੰਮ ਨਹੀਂ ਬਣੇ ਨੇ, ਉਹ ਚਲਾ ਰੱਖਿਆ ਠੱਗੀ ਦਾ ਜਾਲ। ਹੁਣ ਸਿੱਧਾ ਇਹ ਬੁਢਲਾਡੇ ਲੈ ਕੇ ਜਾਊ, ਉੱਥੇ ਵੀ ਦੇਖੋ ਬਣੂਗਾ ਕਿ ਨਹੀਂ ਬਣੂਗਾ, ਮੈਨੂੰ ਕੁਛ ਪਤਾ ਨਹੀਂਗਾ। ਤੁਹਾਨੂੰ ਅੱਗੇ ਅੱਗੇ ਆਪਣੇ ਬਲੌਗ ਦੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਦਿਖਾਉਣੇ ਅੱਗੇ।
ਤੇਰੀ ਭੈਣ।
ਅੱਗੇ ਪੈ ਗਏ ਟਰੈਕਟਰਾਂ ਦੇ ਟੋਚਨਾ। ਅੜ ਗਿਆ ਕੰਮ।
ਥੋੜਾ ਜਿਹਾ ਨੂੰ ਲੱਗ ਗਿਆ।
ਕਿਆ ਚਾ ਫਿੱਟ ਰੇੜਾ ਆ ਗਾ ਹਾਸਨਪੁਰ।
ਉਹ ਛੋਟੇ ਗੁਰਨੇ ਓਏ,
ਛੋਟੇ ਗੁਰਨੇ ਆ ਗਏ ਓਏ, ਮੈਨੂੰ ਤਾਂ ਪਤਾ ਨਹੀਂ ਲੱਗਿਆ। ਚਾਚਾ ਸ਼ੀਸ਼ੇ ਥੱਲੇ ਤਾਰ ਕਾਢ ਦੇ ਮੂਰੇ।
ਉਹ ਭੈਣ ਦੇ ਰੇਤੇ ਚ ਫਸ ਗਿਆ।
ਅਸੀਂ ਚੱਲੇ ਆਂ ਬਈ ਅੱਜ ਖਾਤਾ ਖਲਾਉਣ, ਠੀਕ ਹੈ ਨਾ? ਤੁਹਾਨੂੰ ਮੈਂ ਦਿਖਾਉਣਾ, ਫਿਰ ਤੁਸੀਂ ਬੰਦੇ ਨਾਲ ਕਨੈਕਟ ਕਰ ਲਿਓ ਇਹਦੇ ਨਾਲ ਖਾਤੇ ਦਾ ਆਪਣੇ ਦਾ, ਜੇ ਸਹੀ ਖੋਲਦਾ ਹੋਇਆ ਤਾਂ ਠੀਕ ਆ। ਤੋਂ ਮੀਟਿੰਗ ਕਰਤੀ ਕੈਂਸਲ ਉਧਰ।
ਸਿੱਧਾ ਆਪਾਂ ਹੁਣ ਦਾਤੇਵਾਸ ਨੂੰ ਜਾ ਰਹੇ ਆ ਬਾਬੇ।
ਸਿੱਧਾ ਹੁਣ ਚੱਲੇ ਅਸੀਂ ਆਰਨੇ ਤੇਰੇ ਪਿੰਡ ਕਣੀ, ਦਾਤੇਵਾਸ ਕਣੀ। ਆ ਗਿਆ ਬੋਰਡ, ਫਿਰ ਉਹੀ ਰਾਹ ਤੇ ਜਾਣਾ ਪਊਗਾ। ਇੱਥੇ ਲੱਗਦੀ ਟਰੈਕਟਰਾਂ ਦੀ ਮੰਡੀ ਓਏ।
ਓਏ ਆਪਾਂ ਮੁੜਨਾ ਪਰਾਂ ਹੁਣ। ਮੈਨੂੰ ਐ ਨਹੀਂ ਸੀ ਆ ਰਿਹਾ ਮੈਂ ਕਿਹੜੇ ਉਹਦੇ ਵਿੱਚ ਦੀ ਕੱਢਾਂ, ਕਿਹੜੀ ਸੜਕ ਦੇ ਵਿੱਚ ਦੀ।
ਮੋੜ ਹੀ ਹਿਸਾਬ ਜੇ ਨਾਲ ਕਿਤੇ ਲੱਤਾਂ ਝਰੜਦੇ ਇੱਥੇ ਆ। ਇੱਧਰ ਦੀ ਕੱਢਣਾ ਸੀ ਓਏ।
ਇੱਥੋਂ ਦੀ ਨਿਕਲ ਓਏ। ਲੱਗ ਗਿਆ ਤੇਰਾ ਵੀ ਪਤਾ ਕਿੰਨੀ ਕੁ ਸਾਰਾ
ਮੈਂ ਆਇਆ ਹੀ ਬਾਈ ਕਾਫੀ ਟਾਈਮ ਬਾਅਦ ਹੋਣਾ, ਫਿਰ ਮੈਂ ਹੁਣ ਕੀ ਕਰਾਂ? ਨੋ ਸੈਂਸ ਮੀ ਹੋ ਗਿਆ ਨਾ ਕੰਮ। ਚੱਲ ਵੀ
ਆਹ ਕੁੜੀ ਆ ਵਾ ਪੁੱਠੇ ਪਾਸੇ ਲੰਮੀ ਲਈ ਆਉਣਾ।
ਹੁਣ ਚੱਲਿਆ ਬਾਈ ਆਪਾਂ ਦਾਤੇਵਾਸ।
ਛੱਡ ਕੇ ਬੁਢਲਾਡੇ ਵਾਲਾ ਤੁਰ ਗਈ, ਕਿੱਥੋਂ ਤਾਰਨਗੇ ਤੈਨੂੰ ਪਟਿਆਲੇ ਗੋਰੀਏ ਏ।
ਬਹੁਤ ਅੱਛੇ ਕਰ ਬਾਈ, ਥੋੜਾ ਹੋਰ, ਥੋੜਾ ਹੋਰ ਬੇਸੁਰਾ, ਥੋੜਾ ਸਾ ਹੋਰ
ਤੇ ਤੂੰ ਮੇਰੇ ਜ਼ਰਾ ਨਹੀਂ ਮੈਂ ਕਰ ਸਕਦਾ।
ਪਲੀਜ਼, ਥੋੜਾ ਸਾ ਹੋਰ।
ਨੋ।
ਗਧਾ ਆ ਗਿਆ ਬਾਬੇ ਮੂਰੇ ਗਧਾ। ਨਵਾਂ ਬ੍ਰਿਜ ਬਣਾਤਾ, ਪਹਿਲਾਂ ਇਹ ਹੈ ਨਹੀਂ ਸੀਗਾ, ਅੱਜ ਤੋਂ 5-4 ਸਾਲ ਪਹਿਲਾਂ ਇਹ ਥੋੜੀ ਬਣਾਇਆ।
ਤੇਰੀ ਭੈਣ ਮਾਰ ਉਹ ਭੈਣ ਦੇ ਖਸਮ ਮਗਰ ਮੂਹਰੇ ਵੀ ਦੇਖ ਲਾ।
ਆ ਆ ਗਿਆ ਬਾਬੇ ਆਰਨੇ ਤੇਰੇ ਪਿੰਡ ਕਣੀ ਨੂੰ ਜਾਂਦਾ ਧਰਮਪੁਰੇ ਨੂੰ ਰਾਹ।
ਪਤਾ ਬਰਾ
ਆ ਗਿਆ ਮੇਨ ਬਾਜ਼ਾਰ, ਇੱਧਰ ਆਊ ਆਪਣਾ ਬੱਸ ਸਟੈਂਡ ਬੁਢਲਾਡੇ ਦਾ, ਇੱਧਰ ਆ ਗਿਆ ਧਰਮਪੁਰਾ ਆਰਨੇ ਤੇਰਾ ਪਿੰਡ। ਤੇ
ਓ ਯਾਰ ਨਹੀਂ ਤਾਂ ਵੱਡੇ ਆਪਰੇਸ਼ਨ ਨਾਲ ਹੋਇਆ ਯਾਰ।
ਆਰਨੇ ਨੂੰ ਬਾਬੇ ਆ ਬੰਦੇ ਨੇ ਗਾਣਾ ਵੀ ਲਿਖ ਕੇ ਦਿੱਤਾ, ਪਰ ਉਹਨੇ ਤਾਂ ਗਾਇਆ ਨਹੀਂ, ਪਤਾ ਨਹੀਂ ਕੀ ਗੱਲ ਹੋ ਗਈ।
ਉਹ ਗੱਲ ਆਡਾ ਵੀ ਉਹ ਉਹਨੇ ਗਾਇਆ ਨਹੀਂ ਸੀ।
ਉਹ ਕਹਿੰਦਾ ਮੈਂ ਇਹ ਲੰਡੂ ਪੰਜੂ ਗਾਣੇ ਤਾਂ ਗਾਉਂਦਾ ਹੀ ਕੋਈ ਨਹੀਂ ਜਿਹੜੇ ਤੂੰ ਚੱਕੀ ਫਿਰਦਾ। ਆਪਾਂ ਤੁਹਾਨੂੰ ਮਿਲਦੇ ਆਂ ਬਾਬੇ, ਅੱਗੇ ਦਿਖਾਉਣੇ ਆ ਬੈਂਕ 'ਚ ਜਾ ਕੇ ਖਾਤਾ ਖੁਲਾਉਣੇ ਆ। ਦੇਖੋ ਦੇਖੋ ਕੀ ਸਿਸਟਮ ਆ ਕੀ ਨਹੀਂ।
ਹਾਂਜੀ।
ਸਾਰੇ ਵਾਹਣ ਵਿਹਲੇ ਕਰਤੇ ਬਈ, ਤੂੜੀਆਂ ਬਣਾ ਲੀਆਂ, ਅੱਗ ਲਾਤੀ, ਸਾਰੇ ਵਿਹਲੇ ਕਰਤੇ ਹਨਾ।
ਅੱਗ ਲਾ ਕੇ ਲੰਡਨ ਸ਼ਹਿਰ, ਅੱਗ ਲਾ ਕੇ ਫੂਕ ਦੂੰ ਲੰਡਨ ਸ਼ਹਿਰ ਨੂੰ।
ਅੱਗ ਲਾ ਕੇ ਫੂਕ ਦੂੰ ਮੈਂ ਬੁਢਲਾਡੇ ਸ਼ਹਿਰ। ਬਾਬੇ ਨਿਗਾਹ ਵਾਲੀਆਂ ਐਨਕਾਂ ਸੀਗੀਆਂ, ਪਰ ਇਹਨੇ ਸੌਂਕੀਆ ਰੱਖ ਲਈਆਂ, ਇਹਦੀ ਨਿਗਾਹ ਨੂਗਾ ਆਪਾਂ ਉਹ ਕਰਵਾਈ ਸੀਗੀ। ਆ ਗਿਆ ਬਿਆਸ ਘਰ ਅੱਗੇ ਮਰਦਰਮ, ਆ ਗਿਆ ਬਿਆਸ ਘਰ। ਹੌਲੀ ਕਰ ਓਏ, ਇਹ ਬਾਬੇ ਨੂੰ ਉੱਚਾ ਸੁਣਦਾਗਾ। ਤੇ ਆ ਗਿਆ ਬਿਆਸ ਘਰ, ਆ ਗਿਆ ਬੁਢਲਾਡੇ ਵਾਲਾ ਰੋਡ। ਸਾਡਾ ਸ਼ਹਿਰ, ਸਾਡਾ ਪਿੰਡ ਆ ਗਿਆ ਫਫੜੇ ਭਾਈ ਕੇ ਸੈਂਟਰ 'ਚ। ਸਾਨੂੰ ਦੋਨੇ ਬੁਢਲਾਡਾ ਔਰ ਮਾਨਸਾ ਦੋਨੇ ਸਾਨੂੰ ਇੱਕੋ ਜਿਹੇ ਬਾਟ ਪੈਂਦੇ ਆ।
ਕਹਿੰਦਾ ਛੱਡ ਕੇ ਬੁਢਲਾਡੇ ਵਾਲਾ ਤੁਰ ਗਈ, ਕੀ ਤਾਰਨਗੇ ਤੈਨੂੰ ਪਟਿਆਲਾ।
ਆ ਗਿਆ ਮੇਨ ਰੋਡ, ਇੱਧਰ ਆ ਗਿਆ ਪੈਟਰੋਲ ਪੰਪ। ਬਾਬੇ ਬਹੁਤ ਚੀਜ਼ ਬਦਲਤੀ।
ਕੇ ਬੁਢਲਾਡੇ ਵਾਲਾ ਤੁਰ ਗਈ, ਕਿੱਥੋਂ ਤਾਰਨਗੇ ਤੈਨੂੰ ਪਟਿਆਲੇ।
ਆਹ ਪਹਿਲਾਂ ਚੀਜ਼ ਹੈ ਨਹੀਂ ਸੀ ਜਦੋਂ ਮੈਂ ਗਿਆ, ਮੈਂ ਆਇਆ 5 ਸਾਲਾਂ ਬਾਅਦ, ਆਹ ਚੀਜ਼ ਹੈ ਨਹੀਂ ਸੀਗੀ, ਸਾਰੀ ਨਵੀਂ ਬਣਾਤੀ ਇਹਨਾਂ ਨੇ ਚੀਜ਼।
ਵੋਕਸਵੈਗਨ।
ਤੇ ਆਪਾਂ ਮੈਨੇਜਰ ਰੱਖਿਆ ਹੋਇਆ ਨਾਲ।
ਬਾਬਾ ਤੇਲ ਤੋਂ ਪੰਪ ਤੋਂ ਸਾਡਾ ਤੇਲ ਪਵਾਉਣ ਨੂੰ ਤਾਂ ਬਹੁਤ ਜੀ ਕਰਦਾ ਸੀ, ਪਰ ਨੋਟ ਪੈਸਾ।
ਆਹ ਤਾਂ ਬੜਾ ਚਾਵਲ ਹੀ ਹੈਗਾ ਮੈਨੇਜਰ, ਚਾਵਲ ਚਾਵਲ ਮੈਨੇਜਰ। ਸਾਰੇ ਵਾਹਣ ਵਿਹਲੇ ਕਰਤੇ ਬਈ, ਤੂੜੀਆਂ ਬਣਾ ਲੀਆਂ, ਅੱਗ ਲਾਤੀ, ਸਾਰੇ ਵਿਹਲੇ ਕਰਤੇ ਹਨਾ।
ਅੱਗ ਲਾ ਕੇ ਲੰਡਨ ਸ਼ਹਿਰ, ਅੱਗ ਲਾ ਕੇ ਫੂਕ ਦੂੰ ਲੰਡਨ ਸ਼ਹਿਰ ਨੂੰ।
ਅੱਗ ਲਾ ਕੇ ਫੂਕ ਦੂੰ ਮੈਂ ਬੁਢਲਾਡੇ ਸ਼ਹਿਰ। ਬਾਬੇ ਨਿਗਾਹ ਵਾਲੀਆਂ ਐਨਕਾਂ ਸੀਗੀਆਂ, ਪਰ ਇਹਨੇ ਸੌਂਕੀਆ ਰੱਖ ਲਈਆਂ, ਇਹਦੀ ਨਿਗਾਹ ਨੂਗਾ ਆਪਾਂ ਉਹ ਕਰਵਾਈ ਸੀਗੀ। ਆ ਗਿਆ ਬਿਆਸ ਘਰ ਅੱਗੇ ਮਰਦਰਮ, ਆ ਗਿਆ ਬਿਆਸ ਘਰ। ਹੌਲੀ ਕਰ ਓਏ, ਇਹ ਬਾਬੇ ਨੂੰ ਉੱਚਾ ਸੁਣਦਾਗਾ। ਤੇ ਆ ਗਿਆ ਬਿਆਸ ਘਰ, ਆ ਗਿਆ ਬੁਢਲਾਡੇ ਵਾਲਾ ਰੋਡ। ਸਾਡਾ ਸ਼ਹਿਰ, ਸਾਡਾ ਪਿੰਡ ਆ ਗਿਆ ਫਫੜੇ ਭਾਈ ਕੇ ਸੈਂਟਰ 'ਚ। ਸਾਨੂੰ ਦੋਨੇ ਬੁਢਲਾਡਾ ਔਰ ਮਾਨਸਾ ਦੋਨੇ ਸਾਨੂੰ ਇੱਕੋ ਜਿਹੇ ਬਾਟ ਪੈਂਦੇ ਆ।
ਕਹਿੰਦਾ ਛੱਡ ਕੇ ਬੁਢਲਾਡੇ ਵਾਲਾ ਤੁਰ ਗਈ, ਕੀ ਤਾਰਨਗੇ ਤੈਨੂੰ ਪਟਿਆਲਾ।
ਆ ਗਿਆ ਮੇਨ ਰੋਡ, ਇੱਧਰ ਆ ਗਿਆ ਪੈਟਰੋਲ ਪੰਪ। ਬਾਬੇ ਬਹੁਤ ਚੀਜ਼ ਬਦਲਤੀ।
ਕੇ ਬੁਢਲਾਡੇ ਵਾਲਾ ਤੁਰ ਗਈ, ਕਿੱਥੋਂ ਤਾਰਨਗੇ ਤੈਨੂੰ ਪਟਿਆਲੇ।
ਆਹ ਪਹਿਲਾਂ ਚੀਜ਼ ਹੈ ਨਹੀਂ ਸੀ ਜਦੋਂ ਮੈਂ ਗਿਆ, ਮੈਂ ਆਇਆ 5 ਸਾਲਾਂ ਬਾਅਦ, ਆਹ ਚੀਜ਼ ਹੈ ਨਹੀਂ ਸੀਗੀ, ਸਾਰੀ ਨਵੀਂ ਬਣਾਤੀ ਇਹਨਾਂ ਨੇ ਚੀਜ਼।
ਵੋਕਸਵੈਗਨ।
ਤੇ ਆਪਾਂ ਮੈਨੇਜਰ ਰੱਖਿਆ ਹੋਇਆ ਨਾਲ।
ਬਾਬਾ ਤੇਲ ਤੋਂ ਪੰਪ ਤੋਂ ਸਾਡਾ ਤੇਲ ਪਵਾਉਣ ਨੂੰ ਤਾਂ ਬਹੁਤ ਜੀ ਕਰਦਾ ਸੀ, ਪਰ ਨੋਟ ਪੈਸਾ।
ਆਹ ਤਾਂ ਬੜਾ ਚਾਵਲ ਹੀ ਹੈਗਾ ਮੈਨੇਜਰ, ਚਾਵਲ ਚਾਵਲ ਮੈਨੇਜਰ।
ਸਾਰੇ ਵਾਹਣ ਵਿਹਲੇ ਕਰਤੇ ਬਈ, ਤੂੜੀਆਂ ਬਣਾ ਲੀਆਂ, ਅੱਗ ਲਾਤੀ, ਸਾਰੇ ਵਿਹਲੇ ਕਰਤੇ ਹਨਾ।
ਅੱਗ ਲਾ ਕੇ ਲੰਡਨ ਸ਼ਹਿਰ, ਅੱਗ ਲਾ ਕੇ ਫੂਕ ਦੂੰ ਲੰਡਨ ਸ਼ਹਿਰ ਨੂੰ।
ਅੱਗ ਲਾ ਕੇ ਫੂਕ ਦੂੰ ਮੈਂ ਬੁਢਲਾਡੇ ਸ਼ਹਿਰ। ਬਾਬੇ ਨਿਗਾਹ ਵਾਲੀਆਂ ਐਨਕਾਂ ਸੀਗੀਆਂ, ਪਰ ਇਹਨੇ ਸੌਂਕੀਆ ਰੱਖ ਲਈਆਂ, ਇਹਦੀ ਨਿਗਾਹ ਨੁਗਾ ਆਪਾਂ ਉਹ ਕਰਵਾਈ ਸੀਗੀ। ਆ ਗਿਆ ਬਿਆਸ ਘਰ ਅੱਗੇ ਮਰਦਰਮ, ਆ ਗਿਆ ਬਿਆਸ ਘਰ। ਹੌਲੀ ਕਰ ਓਏ, ਇਹ ਬਾਬੇ ਨੂੰ ਉੱਚਾ ਸੁਣਦਾਗਾ। ਤੇ ਆ ਗਿਆ ਬਿਆਸ ਘਰ, ਆ ਗਿਆ ਬੁਢਲਾਡੇ ਵਾਲਾ ਰੋਡ। ਸਾਡਾ ਸ਼ਹਿਰ, ਸਾਡਾ ਪਿੰਡ ਆ ਗਿਆ ਫਫੜੇ ਭਾਈ ਕੇ ਸੈਂਟਰ 'ਚ। ਸਾਨੂੰ ਦੋਨੇ ਬੁਢਲਾਡਾ ਔਰ ਮਾਨਸਾ ਦੋਨੇ ਸਾਨੂੰ ਇੱਕੋ ਜਿਹੇ ਬਾਟ ਪੈਂਦੇ ਆ।
ਕਹਿੰਦਾ ਛੱਡ ਕੇ ਬੁਢਲਾਡੇ ਵਾਲਾ ਤੁਰ ਗਈ, ਕੀ ਤਾਰਨਗੇ ਤੈਨੂੰ ਪਟਿਆਲਾ।
ਆ ਗਿਆ ਮੇਨ ਰੋਡ, ਇੱਧਰ ਆ ਗਿਆ ਪੈਟਰੋਲ ਪੰਪ। ਬਾਬੇ ਬਹੁਤ ਚੀਜ਼ ਬਦਲਤੀ।
ਛੱਡ ਕੇ ਬੁਢਲਾਡੇ ਵਾਲਾ ਤੁਰ ਗਈ, ਕਿੱਥੋਂ ਤਾਰਨਗੇ ਤੈਨੂੰ ਪਟਿਆਲੇ।
ਆਹ ਪਹਿਲਾਂ ਚੀਜ਼ ਹੈ ਨਹੀਂ ਸੀ ਜਦੋਂ ਮੈਂ ਗਿਆ, ਮੈਂ ਆਇਆ 5 ਸਾਲਾਂ ਬਾਅਦ, ਆਹ ਚੀਜ਼ ਹੈ ਨਹੀਂ ਸੀਗੀ, ਸਾਰੀ ਨਵੀਂ ਬਣਾਤੀ ਇਹਨਾਂ ਨੇ ਚੀਜ਼।
ਵੋਕਸਵੈਗਨ।
ਤੇ ਆਪਾਂ ਮੈਨੇਜਰ ਰੱਖਿਆ ਹੋਇਆ ਨਾਲ।
ਬਾਬੇ ਆਹ ਤੇਲ ਤੋਂ ਪੰਪ ਤੋਂ ਸਾਡਾ ਤੇਲ ਪਵਾਉਣ ਨੂੰ ਤਾਂ ਬਹੁਤ ਜੀ ਕਰਦਾ ਸੀ, ਪਰ ਨੋਟ ਪੈਸਾ।
ਆਹ ਤਾਂ ਖੜਾ ਚਾਵਲ ਹੀ ਹੈਗਾ ਮੈਨੇਜਰ, ਚਾਵਲ ਮੈਨੇਜਰ। ਆ ਗਿਆ ਬਈ ਦਾਤੇਵਾਸ ਦਾ ਪੈਟਰੋਲ ਪੰਪ, 1 ਕਿਲੋਮੀਟਰ ਰਹਿ ਗਿਆ ਆ, ਨੇੜੇ ਦਾਤੇਵਾਸ ਹੀ ਆ। ਵਾਟਰ ਬਾਕਸ ਦਿਖ ਜਾਂਦਾ ਸੀ। ਚੱਲਿਆ ਕਿਸੇ ਮੁੰਡੇ ਕੋਲੇ ਖਾਤਾ ਖਲਾਉਣ। ਆ ਬਾਈ ਦਾ ਫਰੈਂਡ ਹੈਗਾ। ਹੁਣ ਆਪਾਂ ਮਿਲਾਉਣੇ ਆ ਤੁਹਾਨੂੰ ਬਾਈ ਨਾਲ, ਜਿਹਦੇ ਕੋਲੇ ਖਾਤਾ ਖੁਲਾਉਣ ਚੱਲੇ ਆਪਾਂ। ਇੰਨੇ ਪੈਟਰੋਲ ਪੰਪ ਲਾਏ ਪਏ, ਤੇਲ ਕੋਈ ਪਵਾਉਂਦਾ ਵੀ ਆ। ਹਾਂ,
ਅੱਗੋਂ ਦਾਤੇਵਾਸ ਆ ਕੇ ਕਿ ਦੁਬਈ ਆ ਕੇ ਕਹਿੰਦੇ
ਆ ਗਿਆ, ਆ ਗਿਆ ਦਾਤੇਵਾਸ ਬਾਈ। ਆਰ ਨੇ ਤੇਰਾ ਪਿੰਡ ਰਹਿ ਗਿਆ ਅੱਗੇ ਬਰੇਟਾਂ ਕੋਲੇ, ਇਹ ਥੋੜਾ ਜਿਹਾ ਉਰੇ ਹੀ ਰਹਿ ਗਿਆ।
ਆ ਕੋਟੀ ਦਾ ਕੰਮ ਆਪਾਂ ਨੇ ਤਾਂ ਸੁਣਾਤਾ ਸੀ ਵੀ ਬਾਅਦ ਚ।
ਛੁਡਾ ਕਾਹਨੂੰ ਦਿੱਤਾ, ਛੁੱਟ ਗਿਆ ਸੀ ਕੰਮ।
ਹੈਲੋ, ਹਾਂਜੀ, ਅੱਡੇ ਤੇ ਪਹੁੰਚ ਗਿਆ ਜੀ ਮੈਂ ਦਾਤੇਵਾਸ। ਕਿਹੜੀ ਸਾਈਡ ਮੁੜਾਂ?
ਆ ਗਿਆ ਬਈ ਬੱਸ ਸਟੈਂਡ ਦਾਤੇਵਾਸ ਦਾ।
ਸਿੱਧੂ ਸਟੀਲ ਵਰਕਸ। ਇੱਕ ਤਾਂ ਸਕੂਲ ਦੇ ਮੂਹਰੇ ਦੀ ਸੜਕ ਜਾਂਦੀ ਹੈਗੀ,
ਆ ਫੌਜੀ ਦੀ ਉਹ ਲੱਗੀ ਹੈ ਕਦੇ ਸਰਕਾਰੀ ਸਕੂਲ।
ਤੀਜੀ ਗਲੀ ਹੈ, ਤੀਜੀ ਗਲੀ ਆ ਗਈ ਆ ਹੋਟਲ ਜਾਂ ਟੱਪ ਕੇ।
ਇੱਕ ਇੱਕ ਦੋ, ਘਰ ਭੁੱਲ ਗਏ, ਘਰ ਭੁੱਲ ਗਏ।
ਕੀ ਨਾਮ ਤੇ ਦੁਕਾਨ? ਜਗਸੀਰ ਦੇ ਨਾਮ ਤੇ ਆ ਬੰਦੇ ਦੇ। ਠੀਕ ਹੈ, ਠੀਕ ਹੈ, ਓਕੇ, ਚਲੋ ਜੱਟ ਮਾਰੋ।
ਅਸੀਂ ਖੜੇ ਆਂ ਬਈ ਦਾਤੇਵਾਸ, ਅਸੀਂ ਭੁੱਲ ਗਏ ਰਾਹ।
ਓਕੇ ਓਕੇ, ਬੱਲਾ ਪੋਸਟਰ ਜਾਣ ਕੇ ਉਰਲੀ ਆ।
ਆਈ ਬਾਈ ਦੀ ਦੁਕਾਨ, ਅਸੀਂ ਇੱਥੇ ਆਏ ਆਂ ਖਾਤਾ ਖੁਲਾਉਣ।
ਅੱਛਾ, ਇੱਧਰਲੀ ਆ। ਉੱਤਰ ਜਾ।
ਮੈਂ ਚ ਆਇਆ ਨਹੀਂ ਹੋਇਆ ਮੈਨੂੰ ਲੱਗਦਾ। ਆਣ ਕਾਲਾ ਮੁੰਡਾ ਖਾਤਾ ਖੁਲਾਉਣ ਆਇਆ ਸੀ ਇੱਥੇ ਬਾਈ ਕੋਲੇ, ਦਾਤੇਵਾਸ ਪਿੰਡ, ਗੁਰੂ ਘਰ ਦੇ ਲੱਗ।
ਕੁੱਤਿਆਂ ਦਾ ਮੁੰਡਾ ਭੌਂਕਦਾ ਫਿਰਦਾ ਹੈਗਾ। ਫੋਨ ਸਕੂਲ ਦਾ ਮੜਾ ਜਿਹਾ ਦਿਓ ਫੋਨ ਫੋਨ ਕਰ ਡਿਵਾਈਸ ਨੂੰ।
ਕੰਮ ਹੋ ਗਿਆ ਬਈ ਕੰਪਲੀਟ, ਅਸੀਂ ਚੱਲੇ ਆਂ ਪਿੰਡ ਵਾਪਸ।
ਅਸੀਂ ਦਾਤੇ ਵਾਸ। ਮੈਂ ਤਾਂ ਚੱਲ ਆਉਣਾਗਾ, ਮੈਂ ਕਰ ਜਾ ਮੁੰਡੇ ਨੂੰ ਪੁੱਛਦਾ ਫੋਨ ਕਰਕੇ।
ਚਲੋ ਜੀ। ਹੈਪੀ ਜੀ, ਹੈਪੀ ਠੱਗ ਜੀ, ਹੈਪੀ ਠੱਗ ਜੀ ਆ ਤੂੰ।
ਇੱਧਰ ਆ ਬਈ
ਅਸੀਂ ਚੱਲੇ ਆਂ ਬਈ ਪਿੰਡ ਵਾਪਸ, ਪਿੰਡ ਫਫੜੇ ਭਾਈਕੇ। ਕੰਮ ਸਾਡਾ ਕਰਾਤਾ ਸਾਡੇ ਛੋਟੇ ਵੀਰ ਨੇ। ਫੋਨ ਵਾਲੇ ਆਉਂਦੇ ਇੱਕ ਤੈਨੂੰ।
ਤੂੰ ਪੈਸੇ ਦੇ ਉਹ ਜਾ ਕੇ ਮੈਨੂੰ ਭਾਵੇਂ ਮੇਰਾ ਨੈਟ
ਕਿਹੜੇ ਪੈਸੇ? ਮੈਂ ਤਾਂ ਤੈਨੂੰ ਜਾਣਦਾ ਕੋਈ ਨਹੀਂ ਹੈ।
ਹੈਲੋ ਰਾਜਦੀਪ, ਅੱਧੇ ਘੰਟੇ ਤੱਕ ਮੈਂ ਹੀ ਆਉਣਾ ਪਿੰਡ, ਮੁੰਡਾ ਨਾ ਹੈ ਨਹੀਂ ਆ ਘਰੇ, ਬਸ ਆ ਗਿਆ ਅੱਧੇ ਘੰਟੇ। ਠੀਕ ਹੈ, ਇੱਧਰ ਹੈਗਾ
ਸਾਡਾ ਕੰਮ ਹੋ ਗਿਆ ਖਤਮ, ਅਸੀਂ ਚੱਲੇ ਆਂ ਪਿੰਡਾਂ ਨੂੰ ਵਾਪਸ। ਜਲਦੀ ਜਲਦੀ ਲਾ ਦਿਓ ਪਿੰਡਾਂ, ਮੈਂ ਜਾ ਕੇ ਨਹਾਉਣਾ, ਠੀਕ ਹੈ ਨਾ?
ਤੇ ਨੌਣ ਸੈਂਸ ਪਿੰਡਾਂ ਵਾਲਿਓ ਤੇ ਨੌਣ ਸੈਂਸ ਪਿੰਡਾਂ ਘਰ ਚੋਂ ਨਿਕਲ ਜੋਸ਼।
ਨੋ ਘੱਟ ਅੱਗੇ ਉਹ ਉੱਥੇ ਅੱਗੇ। ਲੈ ਬਈ ਅਸੀਂ ਦਾਤੇਵਾਸ ਤੋਂ ਚੱਲੇ ਆਂ ਵਾਪਸ, ਠੀਕ ਹੈ। ਸਾਡਾ ਹੋ ਗਿਆ ਕੰਮ ਕੰਪਲੀਟ, ਖਾਤਾ ਖੋਲਤਾ ਸਾਡੇ ਛੋਟੇ ਵੀਰ ਨੇ, ਹੈਪੀ ਜੀ ਨੇ। ਹੈ ਹੈਪੀ ਜੀ?
ਉਹ ਭੈਣ ਦੇ ਰਾ ਵਿੱਚ
ਅਸੀਂ ਚੱਲੇ ਆਂ ਬਈ ਹੁਣ ਪਿੰਡ ਨੂੰ ਵਾਪਸ। ਆ ਗਿਆ ਉਹੀ ਮੇਨ ਰੋਡ।
ਇੱਥੇ ਜਾ ਕੇ ਤਾਂ ਹਲਾ ਹੀ ਨਹੀਂ ਲੱਗਦਾ ਬੁਢਲਾਡੇ ਆ ਗਏ।
ਇੱਥੇ ਆ ਕੇ ਸੱਚੀ ਵਾਲਾ ਬੁਢਲਾਡੇ ਆ ਗਏ। ਇੱਥੇ ਲੱਗਦੀ ਆ ਸੰਡੇ ਨੂੰ ਮੰਡੀ, ਟਰੈਕਟਰ ਟਰਾਲੀ। ਇੱਧਰ ਕਿੱਧਰੋਂ? ਇੱਧਰ ਚੱਲ ਨਾ, ਕਬਾੜ ਖਾਨੇ ਆ।
ਓਏ ਸਮਾਨ ਲੈਣਾ ਦੁਕਾਨ ਤੋਂ ਸਮਾਨ ਲੈਣਾ, ਕੂਤਾ ਵੀਲਾ ਲੈਣਾ ਹੈ, ਕੂਤਾ ਵੀਲਾ।
ਲਓ ਵੀ ਅਸੀਂ ਚੱਲੇ ਹੁਣ ਵਾਪਸ
ਰਾਜਦੀਪ ਆਪਣੇ ਇੱਥੇ ਬਿਆਸ ਘਰ ਕੋਲੇ ਆ ਗਿਆ ਮੈਂ, ਬਿਆਸ ਘਰ ਕੋਲੇ
ਪਤਨਾ ਨੂੰ ਚੱਲੇ ਆਂ ਵਾਪਸ ਬਈ।
ਪਿੰਡੋਂ। ਮੈਂ ਜਾ ਕੇ ਤੈਨੂੰ ਕਰਦਾ ਫੋਨ, ਤੇਰਾ ਕੰਮ ਪੱਕਾ ਕਰਾ ਦੂੰ, ਮੈਂ ਜਾ ਕੇ ਪਹਿਲਾਂ ਫੜ ਕੇ ਵੀ ਲਿਆਉਂਗਾ। ਹਾਂ ਠੀਕ ਆ, ਚੰਗਾ, ਬਸ ਪੱਕਾ ਹੀ ਹੈਗਾ, ਆ ਜੀ ਫਿਰ ਫੋਨ ਕਰਦਾ।
ਇੱਥੋਂ ਲੈਣਾ ਸਮਾਨ, ਅਸੀਂ ਇੱਥੋਂ ਚੱਕਣਾ ਬਈ ਥੋੜਾ ਜਿਹਾ ਸਮਾਨ। ਕਾਹਦਾ ਓਏ? ਗੁੜ, ਚਾਹ, ਖੰਡ, ਹਲਦੀ, ਮਸਾਲਾ।
ਛਿੱਲਾ ਜੀ ਛਿੱਲਾ ਉਹ ਸੜਾ ਸੜਾ ਦਵਾ ਦੇ ਗੱਡੀ ਦਾ।
ਆਇਆ ਪਾ ਕੇ ਪਿੰਕ ਸਾਲਟ ਤੂੰ ਖਾਤਾ ਤੇ ਕਿੰਨੇ ਕਮਾ ਗਿਆ ਮੇਰੇ ਖਾਤੇ ਚ ਓਏ?
ਦਾ ਘਰ ਮੈਂ ਘੱਟ ਜਾ ਤੇਰਾ ਖੋਲ ਕੇ
ਤੇਰੇ ਵਾਲਾ ਤਾਂ ਪੱਲੇ ਪਿਆ ਖਾਤਾ। ਇਹ ਫਿਰ ਮੇਰੇ ਨਾਲ ਰਹੇਗਾ ਤਾਂ ਤਰੱਕੀ ਤੇ ਤੇਰੀ ਕਿੱਧਰੇ ਨਹੀਂ ਗਈ।
ਗਾਹਾਂ ਬਸ ਪਕੜਾ ਦੇ।
ਚੱਲ ਯਾਰ ਚੱਲੀਏ ਪਿੰਡ ਯਾਰ। ਚੱਲ ਮੋੜ ਦੇ ਮੋੜ ਦੇ ਮੋੜ ਦੇ। ਆ ਗਿਆ ਓਏ ਖੋਖਾ। ਤੇ ਹਸਨਪੁਰ ਵਾਲੀ ਝੀਲ ਤੇ ਅਸੀਂ ਆ ਝੀਲ ਆ ਬਾਬੇ ਜਿੱਦਾਂ ਬਠਿੰਡੇ ਦੀ ਆ, ਇਹ ਹਸਨਪੁਰ ਦੀ ਆ, ਹਨਾ ਹੈਪੀ? ਇੱਥੇ ਬਹੁਤ ਮਛਲੀਆਂ ਫੜੀਆਂ ਨੇ ਬੰਦੇ ਨੇ।
ਗੱਡੀ 'ਚ ਕਿਹੜੀ ਚੀਜ਼ ਲੱਗੀ।
ਆਦਮਪੁਰ ਦਾ ਗਰਾਊਂਡ ਆ। ਹੈਪੀ ਵਰਗੇ ਦਾ ਭੈਣ ਦੇ ਯਾਰ ਬੀੜੀਆਂ ਨੇ ਮਾਂਜੇ ਪਏ ਆ। ਕੰਜਰ ਬੀੜੀ ਬੂੜੀ ਪੀ ਲਿਆ ਕਰ ਓਏ।
ਪੀਣਾ ਨਾ।
ਆਪਣੇ ਪਿੰਡ 'ਚ ਵਾਪਸ।
ਇੰਡੀਆ ਦੀ ਪਲੇਸ ਚ।
ਇੰਡੀਆ ਦੇ ਪਲੇਸ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਆਪਣੇ ਬਲੌਗ ਨਾਲ ਬਣੇ ਰਹੋ। ਆਪਾਂ ਕਰਦੇ ਹਾਂ ਬਲੌਗ ਨੂੰ ਸਮਾਪਤ।